ਨਮਸਕਾਰ ਸੁਧਿਗਰੀਓ ਪੰਜਾਬ ਬਾਰਡਰ ਨਿਊਜ਼ ਖਬਰਾਂ ਸ਼ਹਿਰ ਗੋਪਲ ਤੋਂ ਸਤ ਤੋਂ ਹੈ ਦੱਸਦੀ ਹੈ ਕਿ ਨਜ਼ਦੀਕੀ ਪਿੰਡ ਪੁਰਾਣਾ ਬੱਲਰਵਾਲ ਪੁਲਿਸ ਥਾਣਾ ਕੋਲ ਦੇ ਵਸਨੀਕ ਨੌਜਵਾਨ ਦਾ ਅਮਰੀਕਾ ਵਿੱਚ ਲਾਪਤਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਦੱਸਦੀ ਹੈ ਕਿ ਲਾਪਤਾ ਮਲਕੀਤ ਸਿੰਘ ਡਿੰਪਾ ਦੀ ਪਤਨੀ ਕਰਮਜੀਤ ਕੌਰ ਨੇ ਦੱਸਿਆ ਕਿ ਮੇਰੇ ਪਤੀ ਮਲਕੀਤ ਸਿੰਘ 2022 ਵਿੱਚ ਰੋਜੀ ਰੋਟੀ ਕਮਾਉਣ ਲਈ ਅਮਰੀਕਾ ਗਿਆ ਸੀ ਅਤੇ ਪਿਛਲੇ 10 ਦਿਨਾਂ ਤੋਂ ਉਹ ਅਮਰੀਕਾ ਵਿੱਚ ਹੀ ਲਾਪਤਾ ਹੈ ਦੱਸਦੀ ਹੈ ਕਿ ਸਾਡੇ ਨਾਲ ਲਗਭਗ 8-10 ਦਿਨ ਪਹਿਲਾਂ ਗੱਲ ਹੋਈ ਸੀ ਉਸ ਤੋਂ ਬਾਅਦ ਸਾਡੇ ਨਾਲ ਕੋਈ ਵੀ ਸੰਪਰਕ ਨਹੀਂ ਹੋ ਰਿਹਾ ਇਸ ਤੋਂ ਇਲਾਵਾ ਪਰਿਵਾਰਕ ਮੈਂਬਰ ਸੁਬਿਧਾ ਲਖਵਿੰਦਰ ਸਿੰਘ ਨੇ ਕਿਹਾ ਕਿ ਇਸ ਸੰਬੰਧ ਵਿੱਚ ਅਮਰੀਕਾ ਵਿੱਚ ਵੀ ਕਮਹੋਂ ਦੇ ਲਿਖਤੀ ਸ਼ਿਕਾਇਤ ਕਰ ਦਿੱਤੀ ਗਈ ਆ ਤੇ ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਪਰ ਇੱਥੇ ਪਰਿਵਾਰ ਵਿੱਚ ਮਲਕੀਤ ਸਿੰਘ ਦੇ ਦੋ ਬੱਚੇ ਪਤਨੀ ਅਤੇ ਹੋਰ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਉਹਨਾਂ ਨੇ ਕਿਹਾ ਕਿ ਮਲਕੀਤ ਸਿੰਘ ਨੂੰ ਬੜੀ ਮੁਸ਼ਕਲ ਨਾਲ ਪੈਸੇ ਇਕੱਠੇ ਕਰਕੇ ਅਮਰੀਕਾ ਭੇਜਿਆ ਸੀ ਤਾਂ ਜੋ ਪਰਿਵਾਰ ਦੇ ਵਧੀਆ ਦਿਨ ਆ ਜਾਣ ਪਰ ਇਹ ਨਹੀਂ ਸੀ ਪਤਾ ਕਿ ਪਰਿਵਾਰ ਉੱਪਰ ਐਡਾ ਵੱਡਾ ਦੁੱਖ ਆਣ ਪਵੇਗਾ ਤੁਸੀਂ ਦੇਖ ਰਹੇ ਹੋ ਪੰਜਾਬ ਆਰਡਰ ਨਿਊਜ਼ ਮੈਂ ਰਕੇ ਸ਼ਰਮਾ ਬਮਿਆ ਕਿੰਨਾ ਵਜੇ ਕਿਤੋਂ ਰਹਿਣ ਵਾਲੇ ਤੇ ਕੀ ਵਾਕਿਆ ਹੋਇਆ ਤੁਹਾਡੇ ਨਾਲ ਮੇਰੇ ਉਹ ਮਾਰਕਰਿੰਦੇ ਸੀ 2 ਸਾਲ ਤੋਂ ਜੀ ਉਹਨਾਂ ਨਾਲ ਮੈਨੂੰ ਗੋਧਵਾਰ 22 ਤਰੀਕ ਗੱਲ ਮੇਰੀ ਲਾਸਟ ਗੱਲ ਹੋਈ ਹੈ ਜੀ ਉਹਨੇ ਇਹ ਬੋਲਿਆ ਕਿ ਮੇਰੇ ਮਾਲਕਰੇ ਨੂੰ ਪੈਸੇ ਦਿੱਤੇ ਨੇ ਮੈਂ ਗੱਡੀ ਲੈਣ ਜਾਣਾ ਹੈ ਜੀ ਉਸ ਤੋਂ ਬਾਅਦ ਮੇਰੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ ਨਾ ਕੋਈ ਮੈਸੇਜ ਆਇਆ ਮੈਨੂੰ ਤੇ ਪਹਿਲੇ ਜਿਹੜੀ ਗੱਲਬਾਤ ਸੀ ਕਿੰਨੇ ਦਿਨ ਬਾਅਦ ਉਹ ਫੋਨ ਕਰਦੇ ਸੀਗੇ ਦੇਲੀ ਫੋਨ ਕਰਦੇ ਸੀ ਜਦੋਂ ਦੋ ਤਿੰਨ ਕਿੰਨੇ ਦਿਨ ਫੋਨ ਹੁੰਦਾ ਤੇ ਤੁਹਾਨੂੰ ਕੀ ਲੱਗਦਾ ਕਿ ਕੀ ਕਰਨ ਹੋ ਸਕਦਾ ਉਹ ਤੋਂ ਗੋਮਨ ਹੁੰਦਾ ਤੇ ਕੀ ਉਥੇ ਮਾਲਕਾਂ ਜਿਨ੍ਹਾਂ ਕੋ ਕੰਮ ਕਰਦਾ ਸੀ ਉਹਨਾਂ ਕੋ ਕਾਰਵਾਈ ਕੀਤੀ ਹੈ ਜੀ ਕੰਪਲੀਟ ਕਰਵਾਈ ਨਹੀਂ ਕੋਈ ਕਾਰਵਾਈ ਤੇ ਕਿੰਨੇ ਦਿਨ ਹੋ ਗਏ ਨੇ ਤੁਹਾਨੂੰ ਉਹਨਾਂ ਨੂੰ ਅਜਨਾਵਾ ਦੇ ਲਈ ਤੇ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਮੰਗਿਆ ਜਾਂ ਕਰਦੇ ਹਾਂ ਕਿ ਸਾਨੂੰ ਚਲਤ ਫਲ ਦਾ ਪਤਾ ਲੱਗਣਾ ਚਾਹੀਦਾ ਕੀ ਨਾਂ ਪੈ ਤੁਹਾਡਾ ਮੇਰਾ ਰਿਟਾਇਰਡ ਸੁਖਦਾ ਲਖੰਦਰ ਸਿੰਘ ਹੈ ਕਿ ਤੁਹਾਨੂੰ ਵਾਲੇ ਜੀ ਜਿਹੜਾ ਲੜਕਾ ਹੈ ਤੁਹਾਨੂੰ ਤੁਹਾਡੇ ਪਿੰਡ ਦਾ ਅਮਰੀਕਾ ਵਿੱਚ ਗੁੰਮ ਹੋ ਗਿਆ ਦਬਰ ਕੀ ਗੱਲਾਂ ਚਾਹੁੰਦੇ ਜੀ ਮੇਰੇ ਕਹਨ ਹੈ ਜੀ 22 ਤਰੀਕ ਤੋਂ ਲਾਸਟ ਇਹਨਾਂ ਗੱਲਬਾਤ ਹੋਈ ਇਹਨਾਂ ਨਾਲ ਜੀ ਤੇ ਸਾਨੂੰ ਜੋ ਖਬਰ ਮਿਲੀ ਹੈ ਮਾਰਗ ਨਾਲ ਗੱਲਬਾਤ ਹੋਈ ਹੈ ਉਹ ਤੋਂ ਨਾਲ ਡਾਲਰ ਲਈ ਆਪਣੇ 4000 ਜੀ ਲੈ ਕੇ ਗੱਡੀ ਲੰਘੇ ਸੀ ਠੀਕ ਹੈ ਉਸ ਤੋਂ ਬਾਅਦ ਉਹਦਾ ਫੋਨ ਬੰਦ ਹੈ ਕੋਈ ਵੀ ਰਿਪੋਰਟ ਨਹੀਂ ਆ ਰਹੀ ਕੇ ਪਾਸੋਂ ਕੋਈ ਕੰਟੈਕਟ ਨਹੀਂ ਹੋ ਰਿਹਾ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਜਿੰਨੇ ਕੋਤੇ ਅਮਰੀਕਾ ਬੈਠਿਆ ਸਾਰੇ ਗੱਲਬਾਤ ਕਰ ਰਹੇ ਹਾਂ ਪਰ ਕੋਈ ਵੀ ਅਜੇ ਤੱਕ ਕੁਝ ਖਾਸ ਨਹੀਂ ਹੋਇਆ ਕੀ ਕਰਨ ਲੱਗਦਾ ਤੁਹਾਨੂੰ ਕਰਨ ਜੀ ਉਹ ਦੇਖੋ ਸ਼ਾਇਦ ਮੈਨੂੰ ਲੱਗਦਾ ਜਦੋਂ ਕੋਈ ਲਟੇਰੇ ਪੈ ਗਿਆ ਕਿਉਂਕਿ ਪੈਸੇ ਹੀ ਹੱਥ ਵਿੱਚ ਕੋਈ 10-12 ਹਜ਼ਾਰ ਡਾਲਰ ਹੈਗੇ ਉਸ ਦੇ ਕੋਲ ਮੈਨੂੰ ਤੇ ਇਹ ਹੀ ਕਰਨ ਲੱਗਦਾ ਹੈ ਅਜੇ ਤੱਕ ਕੋਈ ਵੀ ਖਬਰ ਨਹੀਂ ਮਿਲੀ ਉਸ ਕੰਪਨੀ ਦੀ ਹੋਈ ਹੈ ਉਸ ਦਾ ਵਿਸਤਾਰ ਘਟਿਆ ਹੈ ਕੀ ਤੁਹਾਨੂੰ ਪਤਾ ਲੱਗਿਆ ਹੋਵੇ ਮੈਂ ਪੂਰਾ ਉੱਤੇ ਬਾਇਓ ਡਾਟਾ ਕਰਦਾ ਹਾਂ ਅਜੇ ਤੱਕ ਕੋਈ ਖਾਸ ਨਹੀਂ ਹੋਇਆ ਇਥੇ ਵੀ ਕੋਈ ਸ਼ਿਕਾਇਤ ਅਜ਼ਰਵਾਈ ਤੁਸੀਂ ਅਜੇ ਤੱਕ ਨਹੀਂ ਗਈ ਥੰਡਾ ਮੈਂ ਇਹ ਕੋਸ਼ਿਸ਼ ਨੇ ਅਪਲੋਡ ਕਰਦੇ ਚਲੋ ਕੀ ਮੰਗ ਕਰਦੇ ਆਂ ਭਾਵੇਂ ਕਰਦੇ ਆਂ ਕਿ ਜਲਦੋਂ ਦਾ ਸਾਨੂੰ ਕਾੜੇ ਗਜਨ ਪੱਤਰ ਲੱਗ ਜਾਈਦਾ ਤੇ ਪਰਵਾਰ ਦੇਖ ਰਿਹਾ ਬਹੁਤ ਕੰਡੀਸ਼ਨ ਵਿੱਚ ਹੋ ਗਾ ਉਹ ਬਾਰੇ ਤਰਲੇਣਾ ਭੇਜਿਆ ਸੀ ਬਾਹਰ ਕਰਜਾ ਚੋਕੇ ਤੇ ਅੱਜ 9 ਦਿਨ ਹੋ ਗਏ ਅਜੇ ਕੋਈ ਵੀ ਖਬਰ ਨਹੀਂ